ਮੇਰੇ ਸਾਲਗੜੇ ਦਾ ਡਿੱਗ ਪਏ ਸੀ ਪਹਿਲਾਂ ਸੋਚ ਕਿਵੇਂ ਨਾ ਕਿਵੇਂ ਕਰਕੇ, ਪਤਾ ਨਾ ਲੱਗ ਜੇ ਉਹਨੂੰ।
ਨੀਰਾ ਪਾ ਲਾ। ਵੇ ਬਾਪੂ।
ਇਹ ਕਿੱਧਰੋਂ ਆ ਗਈ ਸੌਲਕੜੀ?
ਆ ਕੀ ਕਰੀ ਜਾਂਦਾ ਹੈਗਾ?
ਹੈਂ ਭਾਈ?
ਆ ਕੀ ਹੈਗਾ ਇਹਦੇ ਚ?
ਇਹ 'ਚ ਤਾਂ ਕੁਛ ਨਹੀਂ, ਇਹ ਤਾਂ ਕਬਾੜ ਜਾ ਸੀ, ਮੈਂ ਪਰਾਂ ਸਿੱਟ ਕੇ।
ਲੈ ਕਹਿ ਲਿਆ ਕੰਜਰ ਦੇ ਜਾਮਣ ਦੀ ਥਾਈਂ ਬਹਿ ਜਾ, ਮੁੜਕੋ ਮੁੜਕੀ ਹੋਏ ਪਏ ਆ। ਆਹਾ ਹਾ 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 ਹਾ। ਵਾਹ ਨੀ ਜਾਮਣੇ, ਇਹੋ ਜੀ ਛਾਂ ਤੇਰੀ ਬੋਹਲੀ ਤਕੜੀ ਛਾਂ ਐ। ਬਜਾ ਤੇ ਜਾਮਣ ਨੇ ਤਾਂ ਕਹਿ ਲਿਆ, ਏਸੀ ਵਾਂਗੂ ਹਵਾ ਆਉਂਦੀ ਐ। ਇਹੋ ਜੀ ਤਾਂ ਏਸੀ ਵੀ ਨਹੀਂ ਹਵਾ ਦਿੰਦਾ, ਜਿਹੇ ਜੀ ਜਾਮਣ ਦੀ ਹਵਾ ਐ। ਆਹ ਕਿ ਵੀ ਟੁੱਟ ਗਈ ਆਪਣੀ ਤਾਂ, ਨਵੀਆਂ ਲਿਆਉਣੀਆਂ ਪੈਣਗੀਆਂ। ਲੈ ਕੇ ਲਿਆ ਮਾੜੀ ਜਿਹੀ ਟੂਹੀ ਸਿੱਧੀ ਕਰ ਲੈ ਇੱਥੇ ਓਏ। ਆਹਾ ਹਾ ਹਾ ਹਾ। ਆ ਕੰਜਰ ਦੇ ਕੇਲੇ ਬੇਰ ਡਿੱਗੀ ਜਾਂਦੇ ਬੇਰੀ ਤੋਂ ਓਏ। ਓਏ ਊਈਂ ਪੱਤਾ ਪੁੱਤਾ ਡਿੱਗਿਆ ਹੋਊ ਕੰਜਰ ਦਿਆ ਕੋਈ। ਹੈਂ? ਓਏ ਗੜਾਣਾ ਭੈਣ ਨੂੰ ਕਿਹੜਾ ਮਾਰਦਾ ਡਲੇ? ਇਹਦਾ ਕੰਜਰ ਦੇ ਹੈ ਵੀ ਜਾਮਣ, ਮੈਂ ਹੀ ਕਹਿੰਦਾ ਕੋਈ ਜਾਮਣ ਵੱਜੀ ਸਿਰ 'ਚ। ਓਏ ਕੰਜਰ ਦੇ ਊਂ ਤਾਂ ਨਹੀਂ ਭੂਤ ਭਾਤ ਲੌਂਕੀ ਜਾਂਦਾ ਇੱਥੇ, ਵੱਡ ਵਡੇਰੇ ਹੋਣ ਕਿਤੇ। ਚੱਲ ਦੇਖਦੇ ਆ ਮਣਾ, ਪੈ ਜਾ ਦੇਖੀ ਜਾਊ। ਓਏ ਕਿਹੜਾ ਭਾਈ, ਸਾਹਮਣੇ ਆ ਜਾ। ਇਹ ਸੋਹਣਾ ਕੀ ਹੋਈ ਜਾਂਦਾ ਹੈ? ਮੈਨੂੰ ਤਾਂ ਐਂ ਲੱਗਦਾ ਕੰਜਰ ਦੇ ਚੱਕਰ ਜੇ ਆਈ ਜਾਂਦੇ ਆ। ਹੈਂ? ਹਾਂ ਕੰਜਰ ਦੇ ਹੋਰ ਹੀ ਡਲੇ ਕੱਪੇ ਜੇ ਸਿੱਟੇ ਪਏ ਐ। ਇਹ ਕੌਣ ਮਾਰ ਗਿਆ? ਓਏ ਕੰਜਰ ਦਿਆ ਊਂ ਨਾ ਸਿਖਰ ਦੁਪਹਿਰਾ ਟੀਟ ਐ, ਕੋਈ ਭੂਤਾਂ ਦਾ ਪਹਿਰਾ ਹੋਵੇ। ਓਏ ਮੈਨੂੰ ਤਾਂ ਲੱਗਦਾ ਕੰਜਰ ਦਿਆ ਜਾਮਣ ਥੱਲੇ ਕੋਈ ਭੂਤ ਰਹਿੰਦਾ ਹੈ। ਤਾਂ ਹੁਣ ਕੋਈ ਪੁੱਛ ਕਢਾਉਣੀ ਪਊਗੀ, ਆਹ ਡਲੇ ਕਿੱਥੋਂ ਆ ਗਏ? ਸਿਖਰ ਦੁਪਹਿਰਾ ਕੰਜਰ ਦਾ ਐਡਾ ਵੱਡਾ ਦੁਪਹਿਰਾ ਹੋ ਗਿਆ। ਓਏ ਕੰਜਰ ਦਿਆ ਕਹਿ ਲਿਆ, ਕੋਈ ਪਿੱਛੇ ਪੁੱਛੇ ਤਾਂ ਨਹੀਂ ਪਾਪ ਮਾਰ ਗਿਆ ਤੈਨੂੰ, ਕੋਈ ਛੱਡੀ ਫੱਡੀ ਮਗਰ ਲੱਗ ਗਈ ਹੋਵੇ। ਓਏ ਮੇਰੀ ਗੱਲ ਸੁਣ ਕਹਿ ਲਿਆ, ਤਾਂ ਡੂੰਘਾ ਜਾਣਾ ਪਊਗਾ ਹੁਣ। ਟੀਟ ਦੁਪਹਿਰਾ ਹੈ, ਕੋਈ ਹੈ ਵੀ ਨਹੀਂ ਆ ਵੀ ਡਲਾ ਮਾਰ ਗਿਆ। ਇਹ ਤਾਂ ਕੰਜਰ ਦਿਆ ਭੂਤ ਚਿੰਬੜ ਗਿਆ ਕਹਿ ਲਿਆ। ਓ ਮੇਰੀ ਗੱਲ ਸੁਣ, ਓਏ ਕਹਿ ਲਿਆ ਭਰਜਾਈ ਨੂੰ ਪੁੱਛ ਲੈਣੇ ਆ। ਕੰਜਰ ਦਿਆ ਜਿਵੇਂ ਗੜੇ ਰੱਬ ਤੋਂ ਡਿੱਗਦੇ ਹੁੰਦੇ ਐ, ਇਹ ਤਾਂ ਡਲਿਆਂ ਦਾ ਐ ਪਲੰਗ ਇੱਥੇ ਬਾਜ਼ਾਰ। ਓਏ ਚੱਲ ਪੁੱਛਦੇ ਆਂ ਭਰਜਾਈ ਨੂੰ, ਕਿਤੇ ਕੋਈ ਹੋਰ ਕੰਮ ਹੋ ਜਾਏ, ਕੋਈ ਧਾਗਾ ਤੱਪਾ ਲੈ ਲਾਂਗੇ।
ਓਏ ਕਰੇ ਓ ਭਾਈ, ਓ ਭਰਜਾਈ।
ਹਾਏ ਹਾਏ, ਆ ਦੁਪਹਿਰੇ ਦੁਪਹਿਰੇ ਕੌਣ ਆ ਗਿਆ?
ਓਏ ਬਾਹਰ ਤਾਂ ਖੋਲ ਦਿਓ।
ਵੇ ਕੌਣ ਆ ਦੁਪਹਿਰੇ ਦੁਪਹਿਰੇ?
ਓਏ ਭਰਜਾਈ, ਬਾਹਲੀ ਲੇਟ ਖੋਲਿਆ ਬਾਹਰ।
ਅੱਛਾ ਜੇਠਾ ਤੂੰ? ਵੇ ਤੂੰ ਜੇਠਾ ਸਿਖਰ ਦੁਪਹਿਰੇ ਕੀ ਕਰਦਾਂਗਾ? ਮੇਰੀ ਤਾਂ ਨੀਂਦ ਵੀ ਖਰਾਬ ਕਰਤੀ ਤੂੰ।
ਓਏ ਮੈਨੂੰ ਪਹਿਲਾਂ ਪਾਣੀ ਪੂਣੀ ਤਾਂ ਪਿਆ ਦੇ, ਫੇਰ ਦੱਸਦਾ ਗੱਲ ਕੋਈ।
ਚੰਗਾ ਆ ਜਾ, ਮੈਨੂੰ ਤਾਂ ਬਾਹਲਾ ਹੀ ਡਰਿਆ ਜਾ ਲੱਗਦਾ ਤੂੰ।
ਓਏ ਡਰਿਆ ਕੀ ਤੈਨੂੰ ਦੱਸੂਗਾ, ਮੈਨੂੰ ਤਾਂ ਮਰੋੜੇ ਲੱਗ ਗਏ ਉੱਥੇ ਕੰਜਰ ਦੇ, ਗੱਲ ਹੀ ਇਹੋ ਜੀ ਬਣੀ।
ਆ ਜਾ, ਆ ਜਾ, ਆ ਜਾ, ਆ ਜਾ, ਪਾਣੀ ਪੀ ਲੈ ਪਹਿਲਾਂ। ਆ ਜਾ ਜੇਠਾ, ਪਹਿਲਾਂ ਪਾਣੀ ਦੀ ਘੁੱਟ ਪੀ ਤੂੰ ਤਾਂ। ਪਤਾ ਨਹੀਂ ਕਾਹਤੋਂ ਮੈਂ ਮਰੀ ਜਾਨਾਗਾ, ਕੀ ਹੋਇਆ ਤੈਨੂੰ ਤਾਂ।
ਉਹ ਕਿਹੜਾ ਪਾਣੀ, ਓਏ ਹੁਣ ਤਾਂ ਪਾਣੀ ਵੀ ਨਹੀਂ ਟੱਪਣਾ ਮੈਨੂੰ ਤਾਂ ਲੱਗਦਾ।
ਚੰਗਾ ਤੂੰ ਬਹਿ ਜਾ, ਹੋਰ ਨਾ ਮੈਨੂੰ ਲੱਗਦਾ ਤੇਰਾ ਦੌਰਾ ਪੈ ਜੇ ਕਿਤੇ।
ਲਿਆ ਪਾਣੀ ਦੇ ਸੌ।
ਬਾਹਲਾ ਹੀ ਮੈਨੂੰ ਤਾਂ ਲੱਗਦਾ ਐ ਭਖਿਆ ਜਾਉਣਾਗਾ।
ਓ ਹੋ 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 ਹੋ।
ਕੀ ਹੋ ਗਿਆ? ਲੜ ਲੁੜ ਤਾਂ ਨਹੀਂ ਪਿਆ ਕਿਸੇ ਨਾਲ?
ਓਏ ਲੜਿਆ ਕੀ ਐ, ਸਾਕੀ ਸੁੰਦੀ ਤਾਂ ਬੈਠਾਗਾ, ਲੜਿਆ ਹੁੰਦਾ ਉੱਥੇ ਨਾ ਡਿੱਗ ਪੈਂਦਾ।
ਹਾਏ ਹਾਏ ਵੇ, ਮੈਂ ਤਾਂ ਆਪ ਹੀ ਡਿੱਗ ਪਈ ਸੀ ਜੇਠਾ।
ਓਏ ਹੱਥ ਕੰਮੀ ਜਾਂਦੇ ਐ।
ਵੇ ਹੋ ਕੀ ਗਿਆ ਤੇਰੇ? ਇੰਨੇ ਸਾਹ ਕਾਹਤੋਂ ਸੁੱਕੇ ਪਏ ਆ? ਕਿ ਕਿਸੇ ਨੂੰ ਛੇੜ ਛੂੜ ਕੇ ਆ ਗਿਆ? ਮਰ ਜਾਣਿਆ ਵੀ ਮਾਗਰ ਤਾਂ ਨਹੀਂ ਕੋਈ ਲੱਗਿਆ ਤੇਰੇ? ਵੀ ਸੱਚ ਮੈਂ ਤਾਂ ਬਾਹਰ ਵੀ ਨਹੀਂ ਡਾ ਕੇ ਆਈ, ਜੇ ਕੋਈ ਤੇਰੇ ਮਾਗਰ ਹੋਇਆ।
ਓਏ ਡਾਉਣਾ ਕੀ ਆ, ਬਾਹਰ ਆਪੀ ਅੜ ਜੂ ਹਵਾ ਨਾਲ।
ਵੇ ਤੂੰ ਐਂ ਕੀ ਪਤਾ ਕੀ ਕਰਕੇ ਆਇਆ ਕੀ ਨਾ ਹੁਣ।
ਹੋ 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 ਹੋ।
ਵੇ ਐਂ ਸਾਹ ਸੁੱਕੇ ਨੇ, ਮੈਨੂੰ ਤਾਂ ਲੱਗਦਾ ਕਿਸੇ ਦੀ ਜਨਾਨੀ ਛੇੜ ਕੇ ਆਇਆ ਮਰਨਿਆ।
ਇਸ ਭਰਜਾਈ, ਮੈਂ ਜਨਾਨੀਆਂ ਤੋਂ ਕੀ ਲੈਣਾ ਛੇੜ ਕੇ, ਮੈਂ ਤੈਨੂੰ ਦੱਸ ਹੀ ਨਹੀਂ ਸਕਦਾ, ਜਨਾਨੀ ਛੇੜਨ ਵਾਲਾ ਲੱਗਦਾ।
ਨਾ ਇਹੋ ਜਿਹੇ ਕੁੱਤੇ ਕੰਮ ਕਰਿਆ ਕਰ। ਫਿਰ ਕੋਈ ਵਹਿਬਤ ਕਰਕੇ ਆਇਆ ਹੋਊਗਾ ਹੋਰ।
ਬਹਿਬਤ ਮੈਂ ਕੀ ਕਰਨੀ ਐ?
ਵੇ ਆਇਆ ਤਾਂ ਤੂੰ ਇੱਧਰੋਂ ਖੇਤ ਬੰਨੀ ਹੋਆ, ਕੀ ਪਤਾ ਕਿਸੇ ਦੇ ਕੋਈ ਨੱਕਾ ਨੁੱਕਾ ਤੋੜ ਕੇ ਆ ਗਿਆ ਹੋਵੇਂ।
ਓਏ ਭਰਜਾਈ, ਮੈਂ ਤਾਂ ਇੱਧਰ ਕੰਮ ਗਿਆ ਸੀ ਕਿਤੇ,
ਫਿਰ ਕੰਮ ਗਿਆ ਸੀ ਤੇ ਡਰਿਆ ਤਾਂ ਤੂੰ ਐਂ ਫਿਰਦਾਂਗਾ ਜਿਵੇਂ ਤੇਰੇ ਮਗਰ ਚੋਰ ਲੱਗੇ ਹੁੰਦੇ ਨੇ ਕੁੱਤਿਆਂ ਦੇ।
ਚੋਰੀ ਨੂੰ ਮੈਂ ਚੋਰੀ ਕਰ ਲਈ।
ਲੱਗਦਾ ਤਾਂ ਮੈਨੂੰ ਹੈ ਹੀ ਐ, ਸ਼ੱਕ ਜਿਹਾ ਤਾਂ ਪੈਂਦਾ।
ਲੈ ਫਿਰ ਮੈਂ ਤੇਰੇ ਕੋਲੇ ਹੁੰਦਾ ਚੋਰ ਫੜ ਕੇ ਉੱਥੇ ਹੀ ਸਿੱਟ ਲਾਂਦਾ।
ਤੂੰ ਚੋਰ ਕਿੱਥੋਂ ਸੁੱਟ ਲੈਂਦਾ? ਸਾਹ ਤੇ ਤੇਰੇ ਸੁੱਕੇ ਪਏ ਆਗਾ, ਪਾਣੀ ਦੀ ਘੁੱਟ ਤਾਂ ਤੂੰ ਮਸਾਂ ਪੀਤੀ ਆ।
ਓਏ ਸਾਹ ਮੇਰੀ ਗੱਲ ਸੁਣ, ਇਹਨਾਂ ਦਾ ਜੇ ਕੋਈ ਬੰਬ ਮਾਰੇ ਤਾਂ ਵੀ ਨੀ ਦੁੱਖ ਲੱਗਦਾ ਸੱਜਣਾ।
ਬੇ ਇੰਨਾ ਕੁੱਟਿਆ ਤੈਨੂੰ? ਬੇ ਸੱਟ ਸੁੱਟ ਤਾਂ ਨਹੀਂ ਵੱਜੀ?
ਓਏ ਮੇਰੇ ਤਾਂ ਬੰਬਾਂ ਨਾਲੋਂ ਵੀ ਤਕੜਾ ਬੁਰਾ ਹਾਲ ਹੋ ਗਿਆ।
ਹਾਏ ਵੇ, ਵੇ ਦੇਖਾਂ ਕਿੱਥੇ ਕੋਈ ਲਹੂ ਲਹੂ ਤਾਂ ਨੀ ਨਿਕਲਦਾ।
ਓਏ ਲਹੂ ਕਿੱਥੇ ਨਿਕਲੂਗਾ ਸੁੱਖੀ ਸਾਂਦੀ।
ਬੇ ਇਹ ਤਾਂ ਤੂੰ ਮਿੱਟੀ ਨਾਲ ਲਿਬੜਿਆ ਪਿਆ ਮਰਨਿਆ, ਮੈਨੂੰ ਤਾਂ ਲੱਗਦਾ ਮਧੋਲ ਮਧੋਲ ਕੁੱਟਿਆ ਤੈਨੂੰ।
ਓਏ ਮੈਨੂੰ ਮਧੋਲ ਮਧੋਲ ਕਾਹਨੂੰ ਕੁੱਟਿਆ, ਮੈਨੂੰ ਤਾਂ ਭੂਤਾਂ ਨੇ ਮਧੋਲ ਮਧੋਲ ਕੁੱਟਿਆ।
ਹੈਂ, ਕਿਹੜੇ ਭੂਤ?
ਓਏ ਕਿਹੜੇ ਭੂਤ ਮਗਰ ਲੱਗੇ ਫਿਰਦੇ ਆ ਦੋ ਤਿੰਨ ਜਾਣੇ।
ਅੱਛਾ, ਤੇਰੇ ਮਗਰ ਬੰਦੇ ਲੱਗ ਗਏ, ਉਹ ਭੂਤ ਥੋੜੀ ਆ ਫਿਰ ਬੰਦੇ ਨੇ, ਫੇਰ ਕੀ ਹੋ ਗਿਆ?
ਓਏ ਸੱਜਰੀਏ, ਭੂਤ ਕਹਿਣਾ ਭੂਤ।
ਵੇ ਭੂਤ, ਤੂੰ ਭੂਤ ਕਿੱਥੋਂ ਦੇਖ ਲਿਆ ਵੇ?
ਉਹ ਜਿਹੜੀ ਛੋਟੀ ਜਾਮਣ ਨਹੀਂ ਹੈਗੀ ਜਾਮਣ, ਮੈਂ ਓਏ ਮੱਥੇ ਤੇ ਐ ਨਹੀਂ ਪਤਾ ਵਿਚਾਲੇ ਐ,
ਵੇ ਹਾਂ ਮੱਥੇ ਤੇ। ਵੇ ਆ ਖੇਤ ਦੇ ਮੱਥੇ ਤੇ ਹੀ ਆ ਜਾਮਣ ਸਾਡੇ।
ਉਹਦੇ ਥੱਲੇ ਮੈਂ ਢੂਹੀ ਸਿੱਧੀ ਕਰਨ ਲੱਗ ਗਿਆ।
ਤੇ ਫੇਰ?
ਫਿਰ ਕੀ, ਸਾਲਾ ਦਾੜ ਦਾੜ ਹੋ ਗਈ, ਜਿਵੇਂ ਬੰਬ ਡਿੱਗਦੇ ਹੁੰਦੇ ਐ ਵੱਜੇ ਡਲੇ।
ਸੱਚੀ?
ਸੱਚੀ ਕੀ ਹੋਰ।
ਹਾਏ ਹਾਏ, ਤੂੰ ਕਦੇ ਪੁੱਛ ਤਾਂ ਲੈਂਦਾ। ਤੂੰ ਜਾ ਕੇ ਉੱਥੇ ਜਾਮਣ ਥੰਨੇ ਪਾਏਗਾ, ਸ਼ੁਕਰ ਕਰ ਤੂੰ ਜਿਉਂਦਾ ਬਚ ਗਿਆ ਉੱਥੋਂ।
ਕੀ ਗੱਲ ਭਰਜਾਈ?
ਉੱਥੇ ਤਾਂ ਭੂਤਾਂ ਦਾ ਜੋੜਾ ਰਹਿੰਦਾ।
ਅੱਛਾ।
ਹੋਰ।
ਓਏ ਕੰਜਰ ਦੇ, ਫਿਰ ਤਾਂ ਭੂਤ ਮੇਰੇ ਚੋਂ ਨਿਕਲਣੀ ਨਹੀਂ ਹੁਣ।
ਸ਼ੁਕਰ ਕਰ ਤੇਰੀ ਜਾਨ ਬਚ ਗਈ, ਨਹੀਂ ਤਾਂ ਤੇਰੀ ਲਾਸ਼ ਹੀ ਚੱਕ ਕੇ ਲਿਆਉਣੀ ਸੀ, ਕਿਸੇ ਨੂੰ ਥਿਆਉਣੀ ਵੀ ਨਹੀਂ ਸੀ, ਉਹ ਤਾਂ ਨਾਲ ਹੀ ਲੈ ਜਾਂਦੇ ਚੱਕ ਕੇ ਤੈਨੂੰ।
ਓਏ ਮੇਰੀ ਗੱਲ ਸੁਣ ਭਰਜਾਈ, ਕਿਸੇ ਸਿਆਣੇ ਫਿਆਣੇ ਕੋਲੇ ਲੈ ਜਾ, ਕਿਤੇ ਹੋਰ ਨਾ ਮੈਨੂੰ ਕਸਰ ਹੋਣ ਲੱਗ ਜੇ।
ਬੇ ਤੈਨੂੰ ਕਸਰ ਕਿਉਂ ਹੋਊਗੀ? ਤੂੰ ਤਾਂ ਆਪ ਹੀ ਭੂਤਾਂ ਵਰਗਾ ਗਾ, ਤੈਨੂੰ ਕਸਰ ਹੋਊ ਮਾਰ।
ਓਏ ਹੁਣ ਭੂਤ ਮੇਰੇ ਮਗਰ ਲੱਗੇ ਫਿਰਦੇ ਆ ਕੰਜਰ ਦੇ, ਮੈਨੂੰ ਤਾਂ ਭੂਤ ਹੀ ਦਿਸੀ ਜਾਂਦੇ ਆਲੇ ਦਾਲੇ।
ਬੇ ਤੇ ਦੇਖੇ ਵੀ ਆ ਕਿ ਤੂੰ ਹੀ ਕਹਿਤਾ?
ਓਏ ਦੇਖੇ ਨਹੀਂ, ਡਲੇ ਵੱਜੇ ਹੈਗੇ।
ਜਿਹੜੇ ਡਲੇ ਵੱਜੇ ਆ, ਉਹ ਦੋਨੇ ਆਪਸ ਵਿੱਚ ਉਹਨਾਂ ਦੇ ਭੂਤਾਂ ਦੀ ਬਣਦੀ ਨਹੀਂ ਹੈਗੀ। ਉਹਨਾਂ ਤਾਂ ਚਾਰ ਚਾਰ ਹੱਥ, ਐਡੇ ਐਡੇ ਸਿਰ ਨੇ।
ਓਏ ਮੇਰੀ ਗੱਲ ਸੁਣ, ਭੂਤ।
ਤੈਨੂੰ ਕੀ ਪਤਾ, ਐਡੇ ਐਡੇ ਤਾਂ ਉਹਨਾਂ ਦਾ ਸਿਰ ਨੇ, ਐਡੇ ਐਡੇ ਪੈਰ ਨੇ, ਚੜੇਲ ਇੱਕ ਭੂਤ ਬਾਹਲੇ ਰਹਿੰਦੇ ਸਾਡੇ ਜਾਮਣ ਤੇ ਤਾਂ।
ਓਏ ਓ ਹੋ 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 ਹੋ। ਉਹ ਇੱਕ ਤਾਂ ਮੇਰੇ ਸਾਹਮਣੇ ਬੈਠੀ ਐ, ਲਾਲ ਚੁੰਨੀ ਲੈਤੀ ਐ।
ਬੇ ਮਰਨਿਆ, ਤੇਰੀ ਭਰਜਾਈ ਆਗੀ ਮੈਂ।
ਓਏ ਮੈਨੂੰ ਤਾਂ ਹੁਣ ਚਾਹੁੰਦੀ ਲਾਂਗੀ, ਤੂੰ ਵੀ ਭੂਤ ਹੀ ਦੀਂਹਦੀ ਐ।
ਦੇਖ ਲਾ, ਚੰਗਾ ਤੈਨੂੰ ਮਰਨਿਆ ਪਾਣੀ ਪਿਆ, ਨਾਲੇ ਤੈਨੂੰ ਭੂਤਾਂ ਤੋਂ ਬਚਾਇਆ, ਹਜੇ ਤੂੰ ਮੈਨੂੰ ਹੀ ਚੜੇਲ ਕਹੀ ਜਾਂਦਾ।
ਓਏ ਸਹੁਰੀਏ ਭੂਤ ਆਪ ਨੂੰ ਪਿਆਰ ਕਰਦੇ ਆ, ਮੈਥੋਂ ਕੀ ਮੰਗਦੇ ਆ ਕੈਲੇ ਤੋਂ?
ਸਭ ਕੁਛ ਹੀ ਮੰਗਦਾ, ਜਦੋਂ ਭਰੰਡ ਬਣ ਕੇ ਨਿਕਲ ਜੰਨਾ ਬਾਹਰ ਹਾਂ ਲਾ ਕੇ ਟੌਰਾਂ ਸ਼ੌਰਾਂ, ਤੇ ਤੈਨੂੰ ਭੂਤਾਂ ਨੀ ਚਿੰਬੜਨਗੇ, ਹੋਰ ਦੱਸ ਤੈਨੂੰ ਕੀ ਚਿੰਬੜਨਗੇ?
ਓਏ ਸਹੁਰੇ, ਜਦੋਂ ਜੋੜਾ ਜੋੜਾ ਇਹਨਾਂ ਦਾ ਪਿਆਰ ਹੀ ਇੰਨਾ ਹੋਊਗਾ ਜੋੜੇ ਦਾ, ਫਿਰ ਮੈਥੋਂ ਕੀ ਮੰਗਦੇ ਐ?
ਕੀ ਪਤਾ ਵੀ ਉਹ ਜੋੜਾ ਦੋਨਾਂ ਦਾ ਭੂਤ ਤੇ ਭੂਤਨੀ ਆ ਕਿ ਦੋਨੇ ਭੂਤਨੀਆਂ ਨੇ, ਐਂ ਕੀ ਪਤਾ।
ਓਏ ਮੈਨੂੰ ਤਾਂ ਐਂ ਲੱਗਦਾ ਕੋਈ ਪਿਛਲੇ ਕਰਮਾਂ ਦਾ ਮੇਰਾ ਫਲ ਮਿਲਿਆ ਹੈ।
ਕਰ ਮੈਂ ਪਾਪ ਕੀਤੇ ਹੋਏ ਨੇ, ਪੁੰਨ ਕੀਤੇ ਹੋਏ ਨੇ ਤੂੰ ਮਾਰ।
ਪਾਪ ਕੀਤੇ ਐ। ਓਏ ਪੁੰਨ ਤਾਂ ਮੈਂ ਬਾਹਲੇ ਕਰੇ ਐ।
ਹਾਂ, ਪੁੰਨ ਕਰਦਾ ਹੁੰਦਾ ਫਿਰ ਤੈਨੂੰ ਐ ਦਿਨ ਦਿਹਾੜੇ ਭੂਤ ਨਹੀਂ ਸੀ ਦੀਂਦੇ।
ਓ ਮੇਰੀ ਗੱਲ ਸੁਣ ਭਰਜਾਈ, ਅੱਜ ਮੈਂ ਘਰੇ ਵੀ ਨਹੀਂ ਜਾਂਦਾ, ਨਹੀਂ ਪਤਾ ਗੇਟ ਤੇ ਲਮਕੀ ਖੜੀ ਹੋਵੇ ਭੂਤਨੀ।
ਬੇ ਬਸ ਕਰ ਬੇ ਜੇਠਾ, ਚੁੱਪ ਕਰਕੇ ਤੁਰ ਜਾ। ਤੂੰ ਪਹਿਲਾਂ ਮੇਰਾ ਦੁਪਹਿਰਾ ਖਰਾਬ ਕਰਤਾ, ਮੈਂ ਤਾਂ ਆਥਣੇ ਉੱਠ ਕੇ ਨੀਰਾ ਚਾਰਾ ਪਾਉਣਾ, ਕੰਮ ਕਰਨਾਗਾ, ਤੂੰ ਜਾ ਆਪਦਾ।
ਓਏ ਮੈਂ ਨਹੀਂ ਜਾਂਦਾ ਭਰਜਾਈ ਅੱਜ, ਜਾਂ ਤਾਂ ਮੈਨੂੰ ਛੱਡ ਕੇ ਆਉਣਾ ਪਊਗਾ ਤੈਨੂੰ।
ਲੈ ਕਿ ਨਿਆਣਾ ਤੂੰ ਛੱਡ ਕੇ ਆਵਾਂ ਤੈਨੂੰ?
ਓਏ ਨਿਆਣਾ ਨਹੀਂ, ਜੇ ਲਮਕ ਗਈ ਭੂਤਨੀ ਮੈਨੂੰ ਮਾਰ ਦੂਗੀ।
ਫੇਰ ਕੀ ਹੁੰਦਾ, ਗਧਾੜੇ ਲੈ ਜੂ ਚੱਕ ਕੇ।
ਓਏ ਮੈਂ ਗਧਾੜੇ ਕਿਹੜਾ ਚੱਕਣ ਵਾਲਾ, ਪੰਜ ਵਾਰੀ ਤਾਂ ਲੈਟਰਿੰਗ ਜਾਇਆ।
ਹਾਏ ਬੇ ਮਰਨਿਆ, ਮੈਂ ਵੀ ਕਹਿੰਦੀ ਆ ਮੁਸ਼ਕ ਜੀ ਕਿਵੇਂ ਮਾਰੀ ਜਾਂਦੀ ਆ ਜੈ ਖਾਣੇ ਚੋਂ।
ਓਏ ਖੜੇ ਦਾ ਪਿਸ਼ਾਬ ਨਿਕਲ ਗਿਆ ਜਦੋਂ ਡਲਾ ਵੱਜਿਆ ਕੰਜਰ ਦਾ ਆਲੇ।
ਹੂੰ ਬੇ ਹੁਣ ਮੈਨੂੰ ਲੱਗਦਾ ਪੀੜੀ ਵੀ ਧੋਣੀ ਪਊਗੀ ਮਰਨ ਜਾਣਿਆ। ਬੇ ਜੇਠਾ, ਤਾਂ ਹੀ ਤਾਂ ਤੇਰੀ ਘਰੇ ਨਹੀਂ ਬਣਦੀ ਹੈਗੀ, ਤੇਰੇ ਤਾਂ ਆਹ ਜਬਲੇ ਕੰਮ ਨੇਗੇ।
ਓਏ ਪੀੜੀ ਨਾਲੋਂ ਮੈਂ ਚੰਗਾ ਨਹੀਂ ਹੈਗਾ।
ਤੂੰ ਕਿਧਰੋਂ ਚੰਗਾ ਹੋਗਾ ਜਿਹਨੇ ਉਹੀ ਗੱਲ ਬਾਹਰ ਅੰਦਰ ਜਾ ਕੇ ਹੱਥ ਵੀ ਨਾ ਧੋਤੇ, ਆਹ ਗੱਲ ਵੇੜ ਕੇ।
ਓ ਮੇਰੀ ਗੱਲ ਸੁਣ, ਮੈਂ ਤਾਂ ਮਸਾਂ ਜਾਨ ਭੂਤਾਂ ਤੋਂ ਬਚਾ ਕੇ ਆਇਆ, ਤੂੰ ਹੋਰ ਹੀ ਮੁਸ਼ਕ ਮੰਨੀ ਜਾਨੀ ਐ।
ਵੇ ਐਂ ਕਰ, ਜੇ ਤੂੰ ਜਾਨ ਬਚਾਉਣੀ ਆ, 2 ਘੰਟੇ ਸਾਡੇ ਜਾਮਣ ਥੱਲੇ ਬਹਿ ਜਾ, ਉੱਥੇ ਤੈਨੂੰ ਆਪੇ ਜਦੋਂ ਦਿਸ ਗਈਆਂ।
ਅੱਛਾ ਹਾਂ।
ਘਰੇ ਆਪਦੇ।
ਓਏ ਘਰੇ ਨਹੀਂ ਮੈਂ ਜਾਂਦਾ, ਮੈਂ ਤਾਂ ਉਰੀ ਪਊਂਗਾ ਇੱਥੇ।
ਹਾਏ ਬੇ ਐਂ ਕਰ ਚੰਗਾ, ਉਹ ਤੂੜੀ ਵਾਲੇ ਚ ਪੈ ਜਾ ਜਾ ਕੇ।
ਤੂੜੀ ਵਾਲੀ ਚ ਤਾਂ ਵੱਧ ਭੂਤਨੀ ਆਉਂਦੀ ਐ, ਸਹੁਰੀਏ ਮਾਰਨ ਵਾਲੀਆਂ ਗੱਲਾਂ ਆਪ ਹੀ ਕਰੀ ਨੇ।
ਤੈਨੂੰ ਕਿਤੇ ਹੁਣ ਮੈਂ ਬੈਡਾਂ ਤੇ ਨਾ ਪਾ ਲਾਂ ਏਸੀ ਵਾਲੇ ਚ ਬਣਿਆਗਾ ਕਿਤੇ।
ਓਏ ਮੈਂ ਤਾਂ ਬੈਡਾਂ 'ਚ ਪਊਂਗਾ।
ਉੱਥੇ ਤਾਂ ਤੇਰਾ ਪਾਈ ਪਿਆਗਾ, ਚੁੱਪ ਕਰਕੇ ਉਹਦੀ ਨਾ ਨੀਂਦ ਖਰਾਬ ਕਰਦੀ, ਤੂੰ ਜਾ ਉੱਥੇ ਪੈ ਜਾ ਤੂੜੀ ਵਾਲੇ ਚ।
ਓਏ ਬੈਡਾਂ ਦੇ ਥੱਲੇ ਵੜ ਕੇ ਪਊਂਗਾ।
ਵੇ ਉਹ ਦੂਜੇ ਬੈੱਡ ਨੇ, ਉਹਦੇ ਥੱਲੇ ਕਿੱਥੇ ਵੜ ਜਾਏਗਾ?
ਤਾਂ ਚੱਕ ਦਾਂਗੇ।
ਮਰ ਜਾਣਾ ਨਾ ਹੋਵੇ ਕਿੱਥੋਂ ਰੋਡਾ ਲੱਗਿਆ। ਆਹ ਸਾਡੀ ਜਾਮਣ ਥੱਲੇ ਕਿਹੜੇ ਭੂਤ ਆ ਗਏ? ਕੀ ਪਤਾ, ਐਵੇਂ ਮਰੀ ਜਾਂਦੇ ਭੂਤ ਭਾਤਨੀਆਂ ਦੇ। ਹੋ ਕੋਈ ਨਹੀਂ ਹੈਗਾ, ਉਹ ਤਾਂ ਪਤਾ ਹੀ ਆ ਵੀ ਕਿਹੜੇ ਭੂਤ ਨੇ ਉੱਥੇ ਕਿਹੜੇ ਡਲੇ ਵੱਜਦੇ ਆਗੇ। ਬੈਠ ਸਾਡੀ ਜਾਮਣ ਥੱਲੇ, ਤੈਨੂੰ ਮੈਂ ਬਿਠਾਉਣੀ ਆਂਗੀ ਸਮਾਰ ਕੇ ਉੱਥੇ। ਡਲੇ ਕੀ, ਤੇਰੇ ਡਾਂਗਾਂ ਵੀ ਪੈਣਗੀਆਂ।
ਨਹੀਂ ਹੈਗੀ ਉਹ ਨੂੰਹ ਜੀ ਘਰੇ। ਲੈ ਪਰ ਐਂ ਕਰ, ਪਤਾ ਨਾ ਲੱਗ ਜੇ ਬੋਝ ਨੇ ਸ਼ਾਂਤੀ ਨੇ ਬਿਨਾਂ ਇੱਜ਼ਤ ਦਾ ਸਵਾਲ ਪਾਤਾ। ਕਹਿੰਦੀ ਲੈ ਪਾਥੀਆਂ ਦਾ ਗੱਟਾ ਭਰ ਕੇ ਦੇ ਕੇ ਜਾ, ਤੇ ਉਹਨੂੰ ਵੀ ਛੱਜਰੀ ਨੂੰ ਹੁਣ ਨਾ ਪਾਥੀਆਂ ਦੇਣੀਆਂ ਪੈਣਗੀਆਂ। ਉਹ ਜੀ ਆ ਨਾ ਜਾਵੇ ਬੋਝ ਕੇ ਦੇਣੇ ਭਰ ਲਾਂ, ਦੇਖੀ ਕਦੇ ਕੰਮ ਟੇਢਾ ਕਰ ਲੈ। ਚੱਕ ਕੇ ਨਾ ਜਰਕਦੇ ਨੇ ਸੌਰਕਣੀ ਆਪ ਨਹੀਂ ਮੈਨੂੰ ਕਿਸੇ ਗੱਲੋਂ ਜਵਾਬ ਦਿੰਦੀ ਹੈ, ਆਪ ਪਹਿਲੇ ਗੱਲੋਂ ਨਾ ਐਂ ਕਹਿ ਦਿੰਦੀ ਆ, ਲੈ ਲੰਡਿਆ ਭਾਵੇਂ ਜਾਨ ਲੈ ਲਾ। ਹੈਂ ਐਂ ਕਹਿਣਾ ਚੱਕ ਕੇ ਮੇਰੇ ਸਾਲੇ ਦਾ, ਮੇਰੇ ਸਾਲ ਗੜੇ ਦਾ ਡਿੱਗ ਪਏ ਸੀ ਪਹਿਲਾਂ ਸੋਟੀ ਚੱਕੀ ਏ। ਜਵਾਕ ਜਾਵਣੀ ਨਹੀਂ, ਜਵਾਕ ਜਿਹਨੂੰ ਕਹਿ ਦਈਏ ਵੀ ਚਕਾ ਜੇ ਯਾਰ ਪਰੇ, ਤੇ ਬਹੂ ਨੂੰ ਕਹੀਏ, ਬਹੂ ਫਿਰ ਪੁੱਛੂ ਹੈ ਕੀ ਐ। ਚੱਲ ਆਈ ਦੇਖ ਲਾਨੇ ਆ ਕਿਵੇਂ ਨਾ ਕਿਵੇਂ ਕਰਕੇ, ਪਤਾ ਨਾ ਲੱਗ ਜੇ ਬਹੂ ਨੂੰ।
ਨੀਰਾ ਪਾ ਵੇ ਬਾਪੂ,
ਇਹ ਕਿੱਧਰੋਂ ਆ ਗਈ ਸੌਲਕੜੀ ਹੈਂ ਭਾਈ?
ਆ ਕੀ ਕਰੀ ਜਾਂਦਾ ਗਾ? ਆ ਕੀ ਹੈਗਾ ਇਹਦੇ ਚ?
ਇਹ ਜਿਹਦਾ ਕੁਛ ਨਹੀਂ, ਇਹ ਤਾਂ ਕਬਾੜ ਜਾ ਸੀ, ਮੈਂ ਪਰਾਂ ਸਿੱਟ ਕੇ ਆਉਣਾ।
ਓਹੋ, ਕਿਉਂ ਔਖਾ ਹੁੰਨਾ ਬਾਪੂ? ਕਬਾੜ ਸੁੱਟ ਕੇ ਆਉਣਾ, ਤੇਰੇ ਪੁੱਤ ਨੂੰ ਕਹਿ ਆਪੇ ਸਿੱਟੇ ਆਊਗਾ।
ਉਹ ਆਈ ਆ ਭਾਈ, ਮੈਂ
ਤੂੰ ਕਿਉਂ ਸਿਖਰ ਦੁਪਹਿਰੇ ਲੱਗਿਆ ਪਿਆਗਾ?
ਉਹ ਮਹਾ ਇੱਥੇ ਕਬਾੜੀਆ ਜਾ ਫਿਰਦਾ ਸੀ, ਮਹਾ ਚੱਲ ਉਹਨੂੰ ਦੇ ਆਉਣੇ ਆਗੇ। ਹੋਰ
ਕਬਾੜੀਏ ਨੂੰ ਫਿਰ ਉਰੀ ਸੱਦ ਲੈਂਦਾ, ਹੋਰ ਉਧਰ ਇੰਨਾ ਕਬਾੜ ਪਿਆਗਾ, ਨਾਲੇ ਤਾਂ ਮੈਂ ਉਹ ਇਕੱਠਾ ਕਰ ਲੈਂਦੀ।
ਆ ਚਕਾ ਫਿਰ ਆਪਾਂ ਬਾਅਦ ਚ ਕਰ ਲਾਂਗੇ, ਕੇਰਾਂ ਹੋਰ ਆ ਜਾਂਦਾ ਉਹ, ਚਕਾ ਦੇ ਕੇਰਾਂ ਹੈ।
ਮੈਂ ਵੀ ਕਹਿੰਨੀ ਆ, ਮੈਂ ਕਿਹਾ ਪਤਾ ਨਹੀਂ ਕੀ ਇੱਥੇ ਕਰੀ ਜਾਂਦਾ ਘੁਸਰ ਘੁਸਰ ਜੀ।
ਹੋਰ ਮਾਂ ਤੂੰ ਤਾਂ ਚੱਲ ਸੁੱਤੀ ਪਈ ਹੋਏਗੀ ਹੈ, ਚੱਲ ਚਕਾ ਦੇ।
ਵੇ ਬਾਪੂ ਹਟ ਜਾ, ਤਾਂ ਨਹੀਂ ਕੀ ਆ?
ਹੈਂ ਕਿਵੇਂ ਗੱਟੇ 'ਚ ਤਾਂ ਕਬਾੜ ਆ
ਨਹੀਂ ਕਬਾੜ ਹੈਗਾ, ਕੁਛ ਹੋਰ ਆ। ਗੱਟਾ ਖੋਲ, ਕੀ ਆ ਇਹਦੇ ਚ? ਕਬਾੜ ਕੀ ਆ ਇਹਦੇ ਚ? ਕੁਛ ਨਹੀਂ ਹੈਗਾ, ਮੈਨੂੰ ਦਿਖਾ ਇਹ ਚ ਕੀ ਆ, ਕੀ ਲੈ ਕੇ ਜਾਨਾਗਾ?
ਬਈ, ਤੈਂ ਦੇਖ ਕੇ ਦੱਸ ਕੀ ਕਰਨਾ।
ਮੇਰਾ ਘਰ, ਮੈਂ ਦੇਖ ਨਹੀਂ ਸਕਦੀ ਹੈਗੀ ਵੀ ਕੀ ਹੈਗਾ ਕੀ ਨਾ।
ਮੇਰਾ ਵੀ ਘਰ ਹੀ ਆ, ਤੂੰ ਚਕਾ ਦੇ ਜੇ ਚਕਾਈਆਂ ਜਾਂਦੀਆਂ ਨੇ, ਕਿਹੜਾ ਢੂਹੀ ਨਾਲ ਤਾਂ ਲਵਾ ਜੇ ਦੇ, ਮੋਢੇ ਤੇ ਤਾਂ ਧਰਾ ਦੇ।
ਚਕਾਈਆਂ ਜਾਂਦੀਆਂ ਦਾ ਮਤਲਬ ਕੀ?
ਹੈਂ ਵੀ ਗੱਟਾ ਚਕਾਇਆ ਜਾਂਦਾ ਜੇ।
ਚਕਾਈਆਂ ਜਾਂਦੀਆਂ? ਗੱਟਾ ਤਾਂ ਮੈਂ ਚਕਾ ਦਿੰਦੀ ਆ, ਤੂੰ ਫਿਰ ਕਹੇਂਗਾ ਬਾਪੂ ਮੇਰੀ ਬੇਇੱਜ਼ਤੀ ਕਰਦੀ ਹੈ ਕਿ ਮੈਂ ਹੱਥ 'ਚ ਖੋਲੂੰਗੀ ਨਹੀਂ। ਖੋਲ ਕੇ ਦਿਖਾ ਕੀ ਹੈ,
ਇਹ ਕੁਛ ਨਹੀਂ ਭਾਈ, ਮੈਂ ਤਾਂ ਆਪਦਾ ਆਪ ਹੀ ਲੈ ਜੂੰ ਘੜੀਸ ਕੇ।
ਦਿਖਾ ਦੇ ਖੋਲ ਕੇ। ਆਏ ਕਿਹੜੇ ਇਸ ਕਿਵੇਂ ਲੈ ਜਾਏਗਾ ਬਾਪੂ? ਫਿਰ ਉਹੀ ਗੱਲ ਤੇਰੀ। ਛੱਡ ਛੱਡ।
ਓਹੋ ਸੌਰ ਕੜੀਏ ਕੀ ਕਰੀ ਜਾਨੀ ਆ
ਹਾਏ ਬੇ ਬਾਪੂ, ਫਿਰ ਕਹੇਗਾ ਮੈਨੂੰ ਗਾਲਾਂ ਦਿੰਦੀ ਆ, ਕੀ ਤੇਰੇ ਰਵੇ ਉਤ ਗਿਆ। ਹਾਂ ਪਾਥੀਆਂ ਪਤਾ ਕਿੰਨੀਆਂ ਔਖੀਆਂ ਪੱਥਦੀਆਂ ਮੈਂ।
ਹੈਂ ਭਾਈ?
ਹੈ
ਓਹੋ ਤੂੰ ਹੀ ਪਾਉਣੀ ਆ ਓਏ, ਉੱਥੇ ਤੂੰ ਹੀ ਪਾਉਣੀ ਆ ਸੀਨੇ ਭਾਈ, ਤੂੰ ਤਾਂ ਆਹ ਤਾਂ ਕਸੂਤਾ ਜਿਹਾ ਕੰਮ ਕਰਤਾ।
ਇਹ ਕੀ ਗੱਲ, ਕਿਹਨੇ ਧੂਣੀ ਪਾਉਣੀ ਆ? ਮੈਂ ਜੇਠ ਹਾੜ ਦੇ ਮਹੀਨੇ ਕੌਣ ਧੂਣੀ ਪਾਉਂਦਾ ਹੁੰਦਾ ਵੀ ਬਾਪੂ? ਵੀ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਕਿਉਂ ਕਿਉਂ ਲਹੂ ਪੀਣਾ ਮੇਰਾ? ਮੈਂ ਤਾਂ ਗਰਮੀ ਚ ਇੰਨੀਆਂ ਧੁੱਪੇ ਮਾਰ ਮਾਰ ਕੇ ਪੱਥ ਕੇ ਇਕੱਠੀਆਂ ਕਰਦੀਆਂ ਵੀ ਸਿਆਲ ਚ ਕੰਮ ਆਉਣਗੀਆਂ, ਤੇ ਤੂੰ ਗੱਟੇ ਚ ਪਾ ਕੇ ਕਿਹਨੂੰ ਦੇ ਕੇ ਆਉਣਾ ਇਹ?
ਭਾਈ ਮੈਂ ਉੱਥੇ ਊਂ ਲੈ ਜਾਣਾ, ਕਈ ਵਾਰ ਪਾਣੀ ਪੂਣੀ ਦੀ ਬਾਰੀ ਹੁੰਦੀ ਆ, ਮੱਛਰ ਮੁੱਛਰ ਲੜ ਪਾਉਂਦਾ ਗਾ।
ਵੇ ਬਾਪੂ ਕਿਉਂ ਝੂਠ ਬੋਲਦਾ? ਖੇਤ ਤਾਂ ਤੂੰ ਕਦੇ ਜਾ ਕੇ ਛਿਪਿਆ ਵੀ ਨਹੀਂ ਹੈਗਾ, ਰਹਿਣ ਦੇ। ਕੱਲਿਆ ਉਹ ਤੈਨੂੰ ਖੁੰਡਾਂ ਤੋਂ ਇਲਾਵਾ ਕੁਛ ਨਹੀਂ ਥਿਆਉਂਦਾ ਹੈਗਾ, ਉੱਥੇ ਮੋੜਾਂ ਤੇ ਬੈਠਣ ਵਾਲਾ ਹੀ ਹੈਗਾ। ਤੇ ਤੂੰ ਸਿਖਰ ਦੁਪਹਿਰੇ ਘਰੋਂ ਹੀ ਚੋਰੀਆਂ ਕਰਨ ਲੱਗ ਗਿਆ।
ਚੋਰੀ ਕਾਹਨੂੰ ਕਰਦੇ ਆ ਭਾਈ?
ਨਹੀਂ, ਇਹ ਚੋਰੀ ਹੋਈ ਆ ਹੁਣ ਤਾਂ ਬਾਪੂ।
ਚੋਰੀ ਕਿੱਥੇ ਆ?
ਬਾਪੂ ਚੋਰੀ ਆ ਇਹ। ਜਦੋਂ ਤੂੰ ਕਹਿੰਦਾ ਸੀਗਾ ਮੈਂ ਤਾਂ ਕਹਿੰਦਾ ਕਬਾੜ ਵੇਚ ਦਾਂਗਾ, ਤੇ ਹੈਗੀਆਂ ਇਹਦੇ ਚ ਪਾਥੀਆਂ ਨੇ।
ਓਹੋ, ਕਬਾੜੀ ਹੈ ਇਹ।
ਤੇਰੇ ਪਾ ਤੇ ਕਬਾੜ ਆ, ਮੇਰੇ ਤਾਂ ਨੋਹਾਂ ਚੋਂ ਨਿਕਲਦਾ ਨਹੀਂ ਗੋਹਾ, ਸਾਰਾ ਦਿਨ ਪੱਥ ਪੱਥ ਕੇ ਪਾਥੀਆਂ।
ਗੱਟਾ ਜਾਂ ਤਾਂ ਦੇ ਦੇ।
ਕਿਉਂ ਦੇ ਮੈਂ ਗੱਟਾ? ਗੱਟਾ ਵੀ ਤੇਥੋਂ ਘਰੋਂ ਚੱਕਿਆਗਾ, ਆਪਣਾ ਗੱਟਾਗਾ।
ਓਹੋ, ਫਿਰ ਗੱਟਾ ਊਂ ਤਾਂ ਫੜਾ ਦੇ, ਮੈਂ ਕਿਹੜਾ ਲੈ ਕੇ ਜਾਨਾ, ਚੱਲ ਬਾਹਰੋਂ ਪਾ ਲੂੰ ਦੋ ਚਾਰ ਕਾ।
ਨਹੀਂ ਫਿਰ ਤੂੰ ਪਹਿਲਾਂ ਮੈਨੂੰ ਸਹੀ ਗੱਲ ਦੱਸ ਦੇ, ਪਾਥੀਆਂ ਫੜਾ ਕੇ ਕਿਹਨੂੰ ਆਉਣੇ, ਕਿਹਦੇ ਕਿਹਦੇ ਮਲਾਜੇ ਪੂਰ ਕੇ ਉਹਨਾਂ ਤੂੰ?
ਮੈਂ ਭਾਈ ਕਿਸੇ ਦੇ ਨਹੀਂ ਪੂਰ ਕੇ ਆਉਂਦਾ ਇਹ ਤਾਂ ਬਸ।
ਰੋਟੀ ਤਾਂ ਤੂੰ ਮੇਰੇ ਕੋਲੋਂ ਖਾਨਾਗਾ ਤੇ ਮਲਾਜੇ ਕਿਸੇ ਹੋਰ ਦੇ ਪੂਰ ਦਾਂਗਾ ਜਾ ਕੇ।
ਮੈਂ ਕਿਹਦੇ ਪੂਰਨੇ ਹੈ ਦੇ ਸੌਲਕੜੀਏ, ਕੀ ਕਰੀ ਜਾਂਦੀ ਐ ਤੂੰ? ਮਲਾਜੇ ਨੂੰ ਦੱਸ ਮੈਂ ਕੀ ਇੱਥੇ,
ਹਾਂ, ਮੈਨੂੰ ਸਭ ਸਭ ਪਤਾਗਾ, ਬਸ ਰਹਿਣ ਦੇ ਬਾਪੂ, ਟਕਿਆ ਰਹਿ, ਮੇਰੇ ਮੂੰਹੋਂ ਨਾ ਕੱਢਾ ਪੁੱਠਾ ਲਫ਼ਜ਼।
ਕੀ ਪਤਾ ਤੈਨੂੰ? ਉਹੀ ਗੱਲਾਂ ਲਾ, ਦੋ ਪਾਥੀਆਂ ਵੀ ਨਹੀਂ ਚੱਕਣ ਦਿੱਤੀਆਂ।
ਮੇਰਾ ਜੀ ਨਹੀਂ ਕਰਦਾ ਹੈਗਾ ਕਹਿਣ ਨੂੰ, ਫਿਰ ਕਹੇਗਾ ਮੇਰੀ ਬੇਇੱਜ਼ਤੀ ਕਰਦੀ ਆ, ਸੌਰੀ ਮੇਰਾ ਘਿਓ ਪਾਣੀ ਨਹੀਂ ਛੱਡਦੀ ਹੈਗੀ। ਉਹੀ ਗੱਲ, ਤੇਰੀਆਂ ਪੁੱਠੀਆਂ ਕਰਤੂਤਾਂ ਤੁਹਾਡੀਆਂ ਨਹੀਂ ਲੋਟ ਆਉਂਦੀਆਂ ਹੈਗੀਆਂ। ਜਾ ਵਗ ਜਾ ਜਿੱਧਰ ਜਾਣਾਗਾ, ਨਾ ਮਿਲੇ ਗੱਟਾ ਨਾ ਮਿਲਣ ਪਾਥੀਆਂ। ਮੈਂ ਹੁਣ ਨਾ ਬਾਹਰ ਨੂੰ ਵੀ ਜੰਦਾ ਲਾ ਕੇ ਪਿਆ ਕਰੂੰਗੀ, ਜਦੋਂ ਆਇਆ ਕਰੇਂਗਾ ਘਰੋਂ ਮੈਨੂੰ ਉਦੋਂ ਹੀ ਪਤਾ ਲੱਗੇ ਵੀ ਆਇਆ, ਉਦੋਂ ਬਾਹਰ ਖੋਲੂ। ਚੁੱਪ ਕਰਕੇ ਦੇਖ ਲੈ ਵੀ ਸਿਖਰ ਦੁਪਹਿਰਾ ਬਹੂ ਤਾਂ ਅੰਦਰ ਪਈ ਆ।
ਓਹੋ, ਚੱਲ ਸੌਂ ਜਾ, ਚੰਗਾ ਜਾ ਭੱਜ ਜਾ, ਲੈ ਜਾ ਗੱਟਾ, ਕਰ ਲੈ ਕੀ ਕਰਨਾ ਇਹਦਾ।
ਸੌਂ ਜਾ ਹੈਂ। ਨਾ ਨਾ, ਨੀਰੇ ਦਾ ਬੇੜਾ ਪਿਆ ਹੋਇਆ ਪਿਆ, ਦੋ ਟੋਕਰਾਂ ਸੁੱਟਦੀ ਕੱਖਾਂ ਦੇ।
ਚੱਕੀ ਨਹੀਂ ਜਾਣਾ ਟੋਕਰਾ ਮੈਥੋਂ।
ਪਾਥੀਆਂ ਦਾ ਗੱਟਾ ਤਾਂ ਚੱਕਿਆ ਜਾਂਦਾ ਸੀ।
ਸ਼ਾਂਤੀ ਏ, ਸ਼ਾਂਤੀ ਏ, ਤੇਰੀ ਕਿਸਮਤ ਮਾੜੀ ਆ ਸੌਰਕੜੇ ਦੀਏ। ਇਹੋ ਜਿਹੀਆਂ ਪਾਥੀਆਂ ਗਈਆਂ, ਨਾ ਉਧਰੋਂ ਮਿਲੀਆਂ ਨਾ ਇੱਧਰੋਂ ਮਿਲੀਆਂ। ਸੱਜਰੇ ਦੀ ਮੈਂ ਤਾਂ ਤੇਰੇ ਪਿੱਛੇ ਕੁੱਟ ਵੀ ਖਾ ਲਈ ਸੀ, ਉਹਦੇ ਗਹਾਰੇ 'ਚ ਹੀ ਪਾੜ ਲਾ ਲਿਆ। ਉਹਦਾ ਕੈਲੇ ਦਾ ਬਹਿ ਜੇ ਮੇਰਾ ਸਾਲਕੜਾ ਮੌਕੇ ਤੇ ਆਇਆ ਨਹੀਂ ਹੈਗਾ, ਨਹੀਂ ਨਾ ਜਮਾ ਬਣ ਗਿਆ ਸੀ ਕੰਮ। ਗਹਾਰਾ ਇੱਕ ਸਿੱਟੇ ਆਉਂਦੇ, ਮੁੜ ਕੇ ਆਪਾਂ ਨੂੰ ਸਿਆਲੇ ਸਿਆਲ ਨਾ ਲੋੜ ਹੀ ਨਹੀਂ ਪੈਣੀ ਸੀਗੀ। ਚੱਲ ਦੇਖਦੇ ਹਾਂ ਜੇ ਸੌਂਗੀ ਦੁਬਾਰੇ ਜੇ ਭਰ ਲਾਂਗੇ, ਦੋ ਘੱਟ ਲੈ ਜਾਂਗੇ, ਚੱਕਣ ਜੋਗੀਆਂ ਜੀਆਂ ਕਰ ਲਾਂਗੇ, ਕੋਈ ਨਾ। ਓਹੋ।
ਥੋੜੀ ਆ ਸਾਡੇ ਬੁੜੇ ਨੂੰ ਵੀ ਮਾੜਾ ਮੋਟਾ ਫੋੜਾ ਫੂੜਾ ਮਾਰ ਦੂਗਾ, ਗੋਹਾ ਇਕੱਠਾ ਕਰ ਦੂ, ਆਪ ਨੂੰ ਹੀ ਕਰਨਾ ਪੈਂਦਾ।
ਓਏ ਸਹੁਰੀਏ, ਆਪ ਹੀ ਫੋੜੇ ਫੂੜੇ ਚੱਕੀ ਨਹੀਂ, ਤੇਰਾ ਬਾਪੂ ਘਰੇ ਆ?
ਵੇ ਜੇਠਾ ਘਰੀ ਆ, ਉਹਨੇ ਕਿੱਥੇ ਜਾਣਾਗਾ, ਉਹ ਬੈਠਾਗਾ ਏਸੀ ਵਾਲੇ ਚ। ਨਾ ਤੂੰ ਕਿੱਧਰ ਫਿਰਦਾਗਾ ਉਹੀ ਗੱਲ ਦੁਪਹਿਰੇ ਦੁਪਹਿਰੇ?
ਅੱਛਾ। ਓਏ ਦੁਪਹਿਰੇ ਮੈਨੂੰ ਉਹਦੇ ਤੇ ਕੰਮ ਸੀ ਤਾਂ ਆਇਆ ਸੀ।
ਤੇਰੇ ਨਾ ਕੰਮ ਲੋਟ ਆਏ, ਤੇਰੇ ਤਾਂ ਕੋਈ ਨਾ ਕੋਈ ਡਰਾਮੇ ਰੋਜ਼ ਦੇ ਰਹਿੰਦੇ ਹੀ ਰਹਿੰਦੇ ਆਗੇ। ਬਾਪੂ ਤਾਂ ਅੰਦਰ ਪਿਆਗਾ, ਕੋਈ ਗੱਲ ਨਹੀਂ, ਬਾਗ ਜੀ ਦੱਸ ਉਹਦੇ ਕੋਲੇ ਤੇਰੇ ਕੀ ਲੇਲੇ ਸਾਂਝੇ ਆ ਉਹਦੇ ਨਾਲ?
ਓਏ ਲੇਲੇ ਤਾਂ ਨਹੀਂ ਸਾਂਝੇ, ਦੁੱਖ ਸੁੱਖ ਸਾਂਝਾ ਕਰਨਾ ਹੈ।
ਦੁੱਖ ਸੁੱਖ ਸਾਂਝਾ ਕਰਨਾ, ਨਾਲੇ ਤੈਨੂੰ ਮੈਂ ਕਹਿੰਨੀ ਹੈਗੀ, ਤੂੰ ਤਾਂ ਉਹੀ ਗੱਲ, ਤੂੰ ਤਾਂ ਜੇਠਾਂ ਦੀ ਥਾਂ ਲੱਗਦਾ, ਤੈਨੂੰ ਤਾਂ ਕਹਿੰਦੇ। ਹੁਣ ਜੇ ਮੈਂ ਉਹਨੂੰ ਬੋਲਦੀ ਆ ਤਾਂ ਉਹੀ ਗੱਲ ਕਹਿ ਦਿੰਦੇ ਨੂੰਹ ਮਾੜੀ ਹੈਗੀ, ਤੇ ਘਰੋਂ ਚੋਰੀਆਂ ਕਰ ਕਰ ਚੀਜ਼ਾਂ ਚੱਕ ਚੱਕ ਲੋਕਾਂ ਨੂੰ ਦੇ ਕੇ ਆਉਂਦਾ।
ਅੱਛਾ,
ਮਾੜਾ ਜਿਹਾ ਉਹਨੂੰ ਸਮਝਾ ਕੇ ਜਾਈਂ।
ਪਾਥੀਆਂ?
ਹਾਂ, ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਜੇਠਾ ਪਾਥੀਆਂ?
ਓਏ ਉਹ ਬਿਰਬਾ ਜਿਹਾ ਪਾਈ ਜਾਂਦਾ ਸੀ ਇੱਕ ਦਿਨ।
ਮੈਨੂੰ ਲੱਗਦਾ ਤੇਰਾ ਵੀ ਵਿੱਚ ਹੀ ਹੱਥ ਹੋਊਗਾ ਕੋਈ।
ਓਏ ਮੇਰਾ ਕਾਹਨੂੰ ਵਿੱਚ ਐ, ਮੈਂ ਕੀ ਲੈਣਾ ਪਾਥੀਆਂ ਤੋਂ, ਮੈਂ ਮੱਚਣਾ ਵਿੱਚ?
ਨਾ ਤੂੰ ਮੇਰੇ ਤੋਂ ਪਹਿਲਾਂ ਕਿਵੇਂ ਬੁੱਝ ਗਿਆ ਵੀ ਪਾਥੀਆਂ ਲੈ ਕੇ ਗਿਆ ਚੱਕ ਕੇ ਉਹ? ਫਿਰ ਪਹਿਲਾਂ ਲੈ ਕੇ ਉਦੋਂ ਤਾਂ ਮੈਂ ਫੜ ਲਈਆਂ ਪਾਥੀਆਂ ਤੋਂ, ਮੈਨੂੰ ਤਾਂ ਲੱਗਦਾ ਪਹਿਲਾਂ ਲੈ ਕੇ ਗਿਆ ਉਹ।
ਹੋਰ ਕੀ। ਓਏ ਹੁਣ ਓਏ ਮੇਰੀ ਗੱਲ ਸੁਣ, ਪਾਥੀਆਂ ਦਾ ਕੋਈ ਟਾਈਮ ਨਹੀਂ, ਲੈਣਾ ਨਹੀਂ ਦੇਣਾ, ਉਹਨੇ ਸਿਰ 'ਚ ਮਾਰਨੀਆਂ ਪਾਥੀਆਂ।
ਨਾ ਫਿਰ ਗੱਟੇ 'ਚ ਪਾ ਕੇ ਹੋਰ ਦੱਸ ਕੀ ਉੱਥੇ ਮਕਲਾਵਾ ਲੈਣਾ ਸੀ ਉਹਨਾਂ ਨਾਲ ਵੀ ਅੱਗ ਮਚਾ ਕੇ ਫੇਰੇ ਲੈਣੇ ਆ।
ਓਏ ਚੱਲ ਕੋਈ ਨਹੀਂ ਸਹੁਰੀਏ, ਮੈਂ ਤੇਰੇ ਬਾਪੂ ਨੂੰ ਪੁੱਛਦਾ ਕਿੱਥੇ ਆ ਉਹ।
ਉਹ ਬੈਠਾ ਗਏ ਏਸੀ ਵਾਲੇ 'ਚ, ਉਹਨੇ ਕੀ ਕਰਨਾ ਚੌਧਰੀ ਨੇ, ਥੋੜੇ ਤੱਕਰ ਨਹੀਂ ਮਾਰ ਸਕਦਾ ਉੱਠ ਕੇ। ਜਾਂ ਆਥਣ ਹੋ ਜੂ ਮਾੜਾ ਜਾਂ 3 ਵਜੇ ਪੀ ਕੇ ਚਾਹ ਦਾ ਕੌਲਾ, ਫਿਰ ਜਾ ਕੇ ਤਾਂਸ ਤੇ ਬਹਿ ਜੂਗਾ, ਫਿਰ ਆਊਗਾ ਅੱਧੀ ਰਾਤ ਨੂੰ।
ਓਏ ਆ ਸੰਗਲ ਲਾ ਦੇ ਸਹੁਰੀਏ, ਇਹਨਾਂ ਤੋਂ ਕੀ ਕਰਾਉਣਾ, ਤੂੰ ਇੱਥੇ ਖਪੀ ਜਾਨੀ।
ਸੰਗਲ ਲਾ ਕੇ ਤੇ ਮੈਂ ਕਿੱਧਰ ਜਾਊਂਗੀ? ਤੇਰੇ ਵਰਗਿਆਂ ਨੂੰ ਤਾਂ ਸਰਦਨ ਦਾ ਚੱਕ ਕੇ ਚਾਦਰਾ ਤੁਰ ਪੰਦੇ ਆ ਕੇ ਲੜ ਜਾ।
ਇੱਕ ਦਿਨ ਮਾਰੂ ਪਿਆ ਤੇ ਆਪੀ ਸਮਾਨ ਲੱਗ ਜੂਗਾ।
ਉਹ ਤਾਂ ਤੂੰ ਵੀ ਆ ਕੇ ਕਹਿ ਦੇਣਾ ਹੁੰਨਾਗਾ, ਦੇ ਦੇ ਭਰਜਾਈ ਚਾਹ ਦਾ ਕੌਲਾ ਮੈਨੂੰ ਵੀ, ਬਾਪੂ ਦੇ ਨਾਲ ਨਾਲ ਤੂੰ ਬਹਿ ਜੰਨਾਗਾ।
ਓਏ ਲੰਡਿਆਂ ਕਰੀ ਐ। ਓਏ ਕੰਜਰ ਦਿਆ, ਤਾਂ ਹੀ ਤਾਂ ਨੂੰਹ ਗਾਲਾਂ ਦਿੰਦੀ ਐ। ਆ ਕੋਈ ਪੈਣੀਆਂ ਚੋਂ ਪੈਣੀ ਐ ਤੇਰੀ। ਆ ਦੇ ਕਿਵੇਂ ਲੌਂਕਿਆ ਪਿਆ, ਅੱਧਾ ਥੱਲੇ ਅੱਧਾ ਉੱਤੇ। ਓਏ ਜੜਿਆ, ਓਏ ਲੰਡਿਆ, ਓਏ ਤਾਂ ਹੀ ਤੇਰੇ ਫੰਗ ਕੱਢਦੀਆਂ ਨੂੰਹਾਂ ਕੰਜਰ ਦਿਆ, ਪੈਣੀ ਚੋਂ ਪੈਣੀ ਐ ਤੇਰੀ।
ਉਹ ਕਹਿਲੇ
ਓਏ ਕੀ ਕਹਿਲਾ ਕਹਿਲਾ ਲਾਈ ਐ ਤੂੰ ਓਏ, ਨਜ਼ਾਰੇ ਲਈ ਐ, ਚੰਗਾ ਏਸੀ ਲਾ ਰੱਖਿਆ ਤਾਂ ਹੀ ਤਾਂ ਨੂੰਹ।
ਬਹਿ ਜਾ। ਓਏ ਸਿਰ 'ਚ ਹਵਾ ਵੱਜਦੀ ਸੀ, ਮਹਾ ਢੂਕਣੇ ਜਿਹਨੂੰ ਲਵਾ ਲਈਏ ਯਾਰ, ਮੁੜਕਾ ਜਾ ਗਿਆ ਸੀ।
ਓਏ ਮੂੰਹ ਨੂੰਹ ਦੇ ਸਿਰ 'ਚ ਮਾਰਦੀ ਹਵਾ, ਉਹ ਕਹੀ ਜਾਂਦੀ ਸਾਨੂੰ ਬਿੱਲ ਆ ਗਿਆ ਇੰਨਾ।
ਉਹ ਤਾਂ ਰੋਂਡੀ ਪਿੱਟੀ ਜਾਊਂਗੀ, ਤੂੰ ਦੱਸ ਕਿੱਧਰ ਫਿਰਦਾ ਓਏ?
ਓਏ ਮੈਂ ਤਾਂ ਇੱਥੇ ਆ ਗਿਆ, ਤੈਨੂੰ ਗੱਲ ਪੁੱਛਣੀ ਐ ਇੱਕ, ਜੇ ਕਿਸੇ ਕੋਲੇ ਹੋਰ ਦੱਸਦਾ ਨਹੀਂ।
ਹੈਂ, ਕਿਵੇਂ
ਉਹ ਤੇਰੀ ਨੂੰਹ ਕਹਿੰਦੀ ਸਾਡੀ ਜਾਮਣ ਤੇ ਕਹਿੰਦੀ ਦੋ ਜੋੜੇ ਰਹਿੰਦੇ ਐ ਭੂਤਾਂ ਦੇ, ਭੂਤਾਂ ਦੇ।
ਕਾਹਦੇ ਓਏ?
ਓਏ ਭੂਤਾਂ ਦੇ ਕਹਿਣਾ ਜੋੜੇ।
ਲੋਟ ਜੇ ਤਾਂ ਹੋ ਜਾ
ਓਏ ਲੋਟ ਹੀ ਆ, ਮੈਥੋਂ ਏਸੀ ਦੀ ਹਵਾ ਨਹੀਂ ਚੱਲੀ ਜਾਂਦੀ।
ਨਾ, ਤੂੰ ਸਿਆਣਾ ਮੈਣਾ ਓਏ, ਭੂਤ ਕਦੇ ਹੁੰਦੇ ਹੈਗੇ?
ਓਏ ਮੇਰੇ ਨਾਲ ਤਾਂ ਹੀ ਬੀਤੀ ਐ, ਭੂਤਾਂ ਨੇ ਮਾਰੇ ਭਰਾਵਾ ਡਲੇ। ਤੇਰੀ ਨੂੰਹ ਕਹਿੰਦੀ ਇਹ ਤਾਂ ਜੋੜਾ ਛੱਡਿਆ ਹੋਇਆ, ਹੁਣ ਮੈਂ ਤੈਨੂੰ ਇਹੀ ਪੁੱਛਦਾ ਵੀ ਮਗਰੋਂ ਕਿਵੇਂ ਲੈਣਗੇ ਉਹ।
ਮੇਰੀ ਨੂੰ ਕਹਿੰਦੀ ਸੀ
ਓਏ ਤੇਰੀ ਨੂੰਹ ਨਹੀਂ ਡਰਾਇਆਗਾ।
ਰੋਜ਼ ਤਾਂ ਨਹੀਂ ਬਹਿੰਦਾ।
ਓਏ ਪਤਾ ਨਹੀਂ, ਮੈਂ ਤਾਂ ਇੱਕ ਦਿਨ ਦਮ ਲੈਣ ਲੱਗ ਗਿਆ, ਹੁਣ ਮੈਨੂੰ ਫਿਕਰ ਵੜ ਵੜ ਖਾਈ ਜਾਂਦੇ, ਜਿਹੜੀ ਥੋੜ੍ਹੀ ਜਿਹੀ ਉਮਰ ਰਹਿੰਦੀ ਹੈ ਕਿਤੇ ਹੋਰ ਨਾ ਮਗਰ ਚਿੰਬੜ ਜੇ ਭੂਤ।
ਉਹਦਾ ਚੁੜੇਲ ਤੈਨੂੰ ਤਗੜੀ ਚੁੰਬੜ ਗਈ ਫਿਰ, ਉਹ ਤਾਂ ਖਾਸੀ ਵੱਡੀ ਆ। ਜੇ ਮੇਰੀ ਨੂੰਹ ਨੇ ਕਿਹਾ ਨਾ, ਮੇਰੀ ਨੂੰਹ ਨੇ ਤਾਂ ਫਿਰ ਪੱਕੇ ਪੈਂਚਰ ਹੀ ਲਾਏ ਆ।
ਓਏ ਮੈਥੋਂ ਕੀ ਮੰਗਦੀ ਐ, ਲੱਸੀ ਲੁੱਸੀ ਪਾ ਦਿਆ ਕਰੋ।
ਲੱਸੀ ਨਹੀਂ ਮੰਗਦੀ, ਉਹ ਤਾਂ ਦੂਜੀ ਆ, ਸੁਰਖੀ ਪਾਊਡਰ ਵਾਲੀ ਹੈਗੀ।
ਅੱਛਾ
ਸੁਰਖੀ ਪਾਊਡਰ ਲਿਆਉਣਾ ਪਊ ਤੈਨੂੰ ਫਿਰ ਹੁਣ।
ਓਏ ਉਹੋ ਜਿਹਾ ਮੈਂ ਕਰ ਲੂੰਗਾ ਢੋਂਗ, ਜੇ ਮੇਰੇ ਮਗਰੋਂ ਲਹਾ ਦਿਓ।
10-15 ਹਜ਼ਾਰ ਦਾ ਮੰਗੂ ਪਰੌਣੀ, ਉਹ ਕਿਹੜਾ 10 ਰੁਪਏ ਦੀ ਸੁਰਖੀ ਨਾਲ ਬਿਰਜੂ।
ਓਏ ਆਪਦੀ ਜਾਨ ਨੂੰ ਤਾਂ 10,000 ਰੁਪਇਆ ਲਾਈ ਚੰਗਾ ਹੈ।
ਅੱਛਾ, ਮੇਰੇ ਨਾਲ ਵੀ ਹੋ ਗਈ ਸੀ 11 11, ਮੇਰੇ ਤੇ ਵੀ ਭਾਰੀ ਜੀ ਪੈ ਗਈ ਸੀ।
ਹੋਰ ਹੁਣ। ਅੱਛਾ
ਫਿਰ ਮੈਂ ਤਾਂ ਹਲੇ 15-20 ਹਜ਼ਾਰ, ਆਪਾਂ ਤਾਂ ਪੈਸੇ ਕਿੰਨੀਓ ਕਦੇ ਉਹ ਨਹੀਂ ਕਰਿਆ ਹੈਗਾ, ਹੱਥ ਟੈਟ ਨਹੀਂ ਕਰਿਆ। 20,000 ਦਾ ਸਮਾਨ ਲਿਆ ਕੇ ਫੜਾਤਾ ਸੀਗਾ।
ਓਏ ਤੂੰ ਮੇਰਾ ਖਹਿੜਾ ਛੜਾ ਯਾਰ, ਕਿਵੇਂ ਛੁੱਟੂਗਾ ਖਹਿੜਾ ਇਹ?
ਬਸ ਆਹੀ ਕੁਛ ਕਰਨਾ ਪੈਂਦਾ, ਥੂੰ ਠੱਪ ਜਾ, ਹੋਰ ਤਾਂ ਕੀ ਕਰਨਾ ਪੈਂਦਾ। ਤੈਨੂੰ ਪਤਾ ਕਹਿ ਲਿਆ ਫਿਰ ਇਹ ਉੱਪਰਲੀਆਂ ਹਵਾ ਹੁੰਦੀਆਂ ਨੇ, ਦੁਖੀ ਹਵਾ ਹੁੰਦੀ ਹੈ, ਕੀ ਪਤਾ ਕਿਹਦੇ ਨਾਲ ਕਿਵੇਂ ਚੰਬੜ ਜੇ। ਤੇ ਤਾਂ ਉਹਦੇ ਵਾਂਗੂ ਕੀਤਾ ਵੀ ਬਾਹਲਾ ਕੁਛ ਆ।
ਓਏ ਮੇਰੀ ਗੱਲ ਸੁਣ, ਉਹ ਸੰਧੂਰ ਜਿਹਾ ਲਾ ਕੇ ਦੋ ਲੱਡੂ ਰੱਖ ਦੇਣੇ ਜੇ ਮਗਰੋਂ ਲੈ ਜੂਗੀ।
ਨਾ ਨਾ ਬਾਈ, ਨਾ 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 ਨਾ, ਇਹ ਦੋ ਲੱਡੂ ਵਾਲੀ ਭੂਤ ਨਹੀਂ ਹੈਗੀ।
ਅੱਛਾ।
ਤੈਨੂੰ ਕਹੀ ਤਾਂ ਜਾਨਾ, ਇਹ ਤਾਂ ਸੁਰਖੀ ਪਾਊਡਰ ਦਾ ਟਰੰਕ ਮੰਗਦੀ ਐ।
ਓਏ ਫਿਰ ਮੈਨੂੰ ਤਾਂ ਡੋਰੀਆਂ ਟੱਪੇ ਵੀ ਰੱਖਣੇ ਪੈਣਗੇ ਨਾਲ ਓਏ।
ਤੂੰ ਰੁਪਈਆ ਚੁੱਪ ਕਰਕੇ 10-15 ਹਜ਼ਾਰ ਫੜਾਇਆ, ਤੇਰਾ ਪੱਕਾ ਇਲਾਜ ਕਰ ਦਾਣਾਗਾ। ਫੇਰ ਤਾਂ ਦੇਖ ਲੈ, ਨਹੀਂ ਰਾਤ ਨੂੰ ਵੀ ਤੰਗ ਕਰਦੀ ਹੂ ਤੈਨੂੰ, ਨੀਂਦ ਆਉਂਦੀ ਨਹੀਂ?
ਓਏ ਰਾਤ ਨੂੰ ਨੀਂਦ ਕਿਹੜੀ ਆਉਂਦੀ ਐ, ਭੋਰਾ ਨੀਂਦ ਨਹੀਂ ਆਉਂਦੀ, ਪੱਖੇ ਤੇ ਐਂ ਲੱਗਦਾ ਭੂਤਣੀ ਖੜੀ ਹੈਗੀ।
ਰਾਤ ਆਈ ਨਹੀਂ ਹੋਣੀ ਨੀਂਦ। ਬਸ ਫਿਰ ਹੁਣ ਆਉਂਦੀ ਵੀ ਨਹੀਂ ਨਾ, ਹੁਣ ਆਉਂਦੀ ਵੀ ਨਹੀਂ।
ਹੈਂ?
ਤੂੰ ਰੁਪਈਏ ਦੇ ਕੇ ਜਾ ਅੜੀਆ, ਫੇਰ ਕਿਤੇ ਜਾ ਕੇ ਹੀਲਾ ਵਸੀਲਾ ਬਣੂ।
ਓਏ ਰੁਪਈਏ ਤਾਂ ਮੈਂ ਤੈਨੂੰ ਦੇ ਜੂ, ਮੇਰਾ ਖਹਿੜਾ ਛੜਾ ਕਿਵੇਂ ਮਰਜ਼ੀ ਛੜਾ।
ਛੜਾ ਦੂੰ, ਪੈਸੇ ਲਿਆ ਦੀ।
ਚੱਲ ਫਿਰ ਪੈਸਿਆਂ ਦੀ ਕੀ ਗੱਲ ਐ, ਪੈਸੇ ਫੜਾ ਦੂੰਗਾ।
ਹਾਂ, ਤੇ ਤੈਨੂੰ ਮੁੜ ਕੇ ਭੂਤ ਨਹੀਂ ਦਿਖਦਾ ਹੈਗਾ, ਨਾ ਤੇਰੇ ਡਲੇ ਵੱਜਣਾ।
ਓਏ ਮੇਰੇ ਤਾਂ ਡਲੇ ਵੱਜਣੋਂ ਹਟਾ ਦੇ, ਇਹੋ ਜਿਹੀ ਜਾਮਣ ਥੱਲੇ ਪਿਆ ਚੂਲਾ ਰੋਜ਼ ਤੇ ਦੁਖਦਾ ਗਾ, ਇੱਕ ਪਾਸੇ ਨੀਂਦ ਨਹੀਂ ਆਉਂਦੀ।
ਅੱਛਾ ਯਾਰ, ਕਸੂਤੇ ਥਾਂ ਮਾਰਿਆ।
ਕਸੂਤੇ ਥਾਂ ਕਿਉਂ ਮਾਰਿਆ? ਜੇ ਪੈਨਾ ਤਾਂ ਐਂ ਲੱਗਦਾ ਮੰਜਾ ਚੱਕ ਕੇ ਸਾਲੀ ਉਧਰ ਮਾਰਦੀ ਐ।
ਹਾਂ, ਸੌਲਕੜੀ ਦੇ ਨਾ ਨਿਸ਼ਾਨੇ ਬਾਹਲੇ ਪੱਕੇ ਆ, ਬਾਹਲੇ ਪੱਕੇ ਆ, ਪਤਾ ਨਹੀਂ ਕਿੱਥੋਂ ਸਿੱਖ ਕੇ ਆਈ ਐ ਇਹ,
ਉਹੀ ਤਾਂ ਗੱਲ ਐ, ਕੈਲੇ ਤੋਂ ਕੀ ਬੜਕਾ ਮੰਗਦੀ ਐ ਉਹ।
ਪਤਾ ਹੀ ਨਹੀਂ ਉਹ ਤਾਂ। ਪਰ ਮੈਂ ਕੀ ਮੰਗੇ, ਜੇ ਤਾਂ ਜਾਨ ਬਚਾਉਣੀ ਆ ਠੀਕ ਹੈ, ਨਹੀਂ ਐ ਨਹੀਂ ਪਤਾ ਪਰਸੋਂ ਨੂੰ ਤੇਰਾ ਭੋਗ ਵੀ ਪੈ ਸਕਦਾ ਗਾ।
ਓਏ ਭੋਗ ਸੁੱਖੀ ਸਾਨੂੰ ਕੌਣ ਐ, ਮੇਰੇ ਪੋਤੇ ਪੋਤੀਆਂ ਰੁੱਲ ਜਾਣਗੇ ਇੱਥੇ।
ਫਿਰ ਪੈਸੇ
ਪੈਸੇ ਮੈਂ ਤੈਨੂੰ ਅੱਜ ਹੀ ਦੇ ਜੂੰਗਾ।
ਫਿਰ ਲਿਆ, ਫਿਰ ਮੈਂ ਵੀ ਫਿਰ ਬਾਬੇ ਲਵੇ ਜਾ ਕੇ ਆਵਾਂ ਕਰਾ ਕੇ। ਤੇਰਾ ਪੱਕਾ ਨਾਂ ਕੀ ਹੈਗਾ?
ਉਹ ਮੇਰਾ ਨਾਂ ਕੈਲੇ ਹੀ ਐ।
ਕੈਲੀ ਹੈ?
ਹਾਂ।
ਕੈਲਾ ਤਾਂ ਊਂ ਕਹਿ ਦਿੰਦਾ ਪਿੰਡ 'ਚ, ਪੱਕਾ ਨਾਂ ਤਾਂ ਕੋਈ ਹੋਰ ਹੋ ਸਕਦਾ ਹੈ।
ਓਏ ਪੱਕਾ ਕੈਲੇ ਹੀ ਕਹਿੰਦੇ ਆ।
ਚੱਲ ਕੈਲਾ ਸਿਉਂ ਲਿਖਿਆ ਤੂੰ।
ਸਿਉਂ ਲਿਖਿਆ ਦੀ ਸਿਉਂ ਨੂੰ ਦੱਸ, ਸਿਉਂ ਵੀ ਨਾ ਧਰਨੇ ਪੈਣ ਕਿਤੇ।
ਹਾਂ ਅੱਛਾ, ਆਹੀ ਕੰਮ ਕਰਨ ਆਇਆ ਸੀ ਤੂੰ?
ਓਏ ਇਹੀ ਰੋਣੇ ਰੋਣਾ ਆਇਆ ਸੀ ਤੇਰੇ ਕੋਲੇ।
ਮੈਨੂੰ ਤਾਂ ਡਰਾ ਤਾ ਮਹਾ ਸੌਰ ਕੜੇ ਦਾ ਕਦੇ ਕੋਈ ਹੋਰ ਕਸੂਤਾ ਸੁਨੇਹਾ ਲੈ ਕੇ ਆ ਗਿਆ ਹੈ।
ਓਏ ਕੰਜਰ ਦਿਆ ਸੁੱਤਿਆ ਨਹੀਂ, ਕੱਚੀ ਨੀਂਦ ਪਿਆ, ਅੱਧਾ ਥੱਲੇ ਲੌਂਕੀ ਜਾਂਦਾ ਸੀ ਅੱਧਾ ਤਾਹਾਂ।
ਦੇਖ ਕੱਚੀ ਕਾਹਨੂੰ, ਬਸ ਪੰਗਾ ਜਿਹਾ ਪੈ ਗਿਆ।
ਪੰਗਾ ਕਾਹਦਾ?
ਓਏ ਯਾਰ ਬਸ ਤੈਨੂੰ ਕੀ ਦੱਸਾਂ ਯਾਰ, ਨੂੰਹ ਜੀ ਨੇ ਤਪਾ ਰੱਖਿਆ ਮੈਨੂੰ।
ਓਏ ਕੀ ਕਹਿੰਦੀ ਐ ਤੇਰੀ ਨੂੰਹ? ਓਏ ਖੋੜ ਤਾਂ ਤੇਰੇ ਜਿਸ ਬਾਹਲੇ ਹੈਗੇ। ਉਹ ਤੇਰੀ ਨੂੰਹ ਨੇ ਦੱਸਿਆ, ਕਹਿੰਦੀ ਪਾਥੀਆਂ ਦਾ ਬੋਰਾ ਭਰੀ ਫਿਰਦਾ ਸੀ ਇੱਕ ਦਿਨ।
ਕਿਉਂ ਓਏ? ਓਏ ਉਹੀ ਦੱਸਦਾ।
ਉਹ ਕਿਹੜੀ ਬਸੰਤੀ ਨੂੰ ਦੇਣੇ ਸੀ ਉਹ?
ਓਏ ਬਸੰਤੀ ਨੀ ਯਾਰ, ਸ਼ਾਂਤੀ ਸੀ।
ਅੱਛਾ।
ਤੇ ਹਾਂ ਕੀ ਮੈਨੂੰ ਕਹਿੰਦੀ ਗੱਟਾ ਉਹਦੀ ਫੜਾ ਜਾ, ਕਹਿੰਦੀ ਮੈਥੋਂ ਮੰਗਦੀ ਪੈਸੇ, ਪੈਸੇ ਹੈ ਨਹੀਂ ਸੀਗੇ। ਨੂੰਹ ਨੇ ਤੈਨੂੰ ਪਤਾ ਕਬੀਲਦਾਰੀ ਇਹਨਾਂ ਹੱਥ ਹੈ। ਕਹਿੰਦੀ ਚੱਲ, ਕਹਿੰਦੀ ਭਾਈ ਮੈਨੂੰ ਫਿਰ ਗੱਟਾ ਉਹਦਾ ਪਾਥੀਆਂ ਦਾ ਦੇ ਜੀ। ਉਹ ਫਿਰ ਮੈਂ
ਪਾਥੀਆਂ ਪਾਥੀਆਂ ਨਾਲ ਬਰਿਆਉਂਦਾ ਫਿਰਦਾ ਸ਼ਾਂਤੀ ਨੂੰ, ਐ ਨਹੀਂ ਫਿਰਦੀ।
ਓਏ ਆਏ ਨਹੀਂ ਯਾਰ, ਓਹੋ ਤੁਸੀਂ ਤਾਂ ਪੁੱਠਾ ਸੋਚ ਜਾਣੇ ਹੋਗੇ ਯਾਰ।
ਹੋਰ ਹੁਣ
ਓਏ 100 ਕੰਮ ਧੰਦੇ ਆ ਜਾਂਦੀ ਹੈਗੀ ਹੈ। ਹੁਣ ਇਹ ਤਾਂ ਚੱਕ ਕੇ ਪੇਕੇ ਵਗ ਜਾਂਦੀ ਆ, ਚਾਰ ਚਾਰ ਦਿਨ ਮੁੜਦੀ ਨਹੀਂ। ਗੋਹਾ ਤਾਂ ਅਗਲੀ ਤੋਂ ਸਟਾਉਣਾ ਪੈਂਦਾ, ਮੇਰੇ ਮੂੰਹ ਨਹੀਂ ਆਉਂਦਾ। ਇਹ ਤਾਂ ਕਹਿੰਦੇ ਨਹੀਂ ਅੱਜ ਕੱਲ੍ਹ ਗੋਹਾ ਨਹੀਂ ਸਿੱਟਦੀਆਂ, ਨਾਲੇ ਸਾਰਾ ਕੁਛ ਕਰਦੀਆਂ ਨੇ, ਪਰ ਆਪਣੇ ਮੂੰਹ ਨੂੰ ਆਉਂਦੀਆਂ ਨੇ, ਜਿਹੇ ਜੀ ਆਪਾਂ ਬਣਾ ਕੇ ਰੱਖੀ ਆ ਅਗਲੇ ਨੂੰ ਭਾਈ ਦਿੰਨੇ ਆ ਚਾਹ ਗੁੜ।
ਓਏ ਉਹਨੂੰ ਕਹਿੰਦੇ ਗੋਹਾ ਚੱਕ ਕੇ ਆਪਦੇ ਘਰੇ ਪੱਥ ਲਿਆ ਕਰੂ ਜੀ, ਜ਼ਰੂਰੀ ਹੈ।
ਓਏ ਉੱਥੇ ਕਿੱਥੇ ਲੈ ਕੇ ਜਾਊਂ ਯਾਰ, ਮੈਂ ਗੱਟਾਂ ਭਰਦਾ ਸੀ, ਉਹਨੇ ਸੌਰਕੜੀ ਨੇ ਉੱਤੇ ਫੜ ਲਿਆ ਤੇ ਬਸ ਉਸੇ ਦੀ ਕਲੇਸ਼ ਪਾ ਕੇ ਬਹਿ ਗਈ।
ਓਏ ਓਏ ਕਲੇਸ਼ ਤਾਂ ਪਊਗੀ ਜਦੋਂ ਤੂੰ ਘਰ ਦੀਆਂ ਚੀਜ਼ਾਂ ਬਾਹਰ ਦੇਣ ਲੱਗ ਗਿਆ।
ਉਹ ਬਾਹਰ ਕਾਹਨੂੰ ਯਾਰ, ਗੱਟੇ ਨਾਲ ਘਸਦਾ ਹੀ ਕੁਛ, ਅਗਲੀ ਗੋਹਾ ਸਿੱਟ ਜਾਂਦੀ ਹੈ, ਰੋਟੀ ਟੁੱਕ ਪੋਚਾ ਪਾਚਾ 20 ਵਾਰੀ ਲਾ ਕੇ ਗਈ, ਇਹ ਤਾਂ 2 ਰੁਪਈਏ ਦੇ ਕੇ ਰਾਜੀ ਨਹੀਂ।
ਓਏ ਸਿਆਲ ਦੀਆਂ ਰੁੱਤ 'ਚ ਲੰਡਿਆਂ ਪੱਥਣੀਆਂ ਬਹੁਤ ਔਖੀਆਂ, ਹੱਥ ਠਰ ਜਾਂਦੇ ਆ ਬੁੜੀਆਂ ਦੇ।
ਉਹ ਚੱਲ ਉਹ ਤਾਂ ਫਿਰ ਕਰਨੀ, ਉਹ ਤਾਂ ਕਰਨੀ ਪੈਂਦਾ। ਤੂੰ ਐਂ ਕਰ, ਮੈਨੂੰ ਪੈਸੇ ਫੜਾਈ ਲੰਘਦਾ ਡੱਬਦਾ, ਠੀਕ ਹੈ?
ਓਏ ਪੈਸੇ, ਓਏ ਲੰਡਿਆ ਮੈਨੂੰ ਲੱਗਦਾ ਤੇਰੀ ਵੀ ਪੁੱਛ ਦਿਸ ਬਾਹਲੀ ਐ ਘਰੇ,
ਤੇਰੇ ਭੂਤ ਮੈਂ ਕੱਢੂੰ। ਹਾਂ ਬਾਲੀਆਂ ਭਰਾਵਾ ਬਾਲੀਆਂ।
ਆ ਤਾਂ ਹੀ ਚਾਹ ਦਾ ਨਾਂ ਲੈਤਾ।
ਚਾਹ ਕਿੰਨੀ? ਤਾਂ ਮੈਂ ਘੰਟਾ ਹੋ ਗਿਆ ਬੋਲ ਮਾਰੀ ਜਾਂਦੇ ਨੂੰ, ਮੈਨੂੰ ਨਹੀਂ ਮਿਲੀ ਹੈਗੀ, ਤੈਨੂੰ ਕਿੱਥੋਂ ਪਿਆਦਾ ਹੋਈ ਚਾਹ?
ਓਏ ਤੈਨੂੰ ਕਿਹੜੀ ਮਿਲੀ ਐ?
ਆ ਲਿਬੜਿਆ ਫਿਰਦਾ ਓਏ ਪਿੱਛੋਂ।
ਓਏ ਲਿਬੜਿਆ ਭੂਤਨੀ ਨੇ ਖਾਲ 'ਚ ਧੱਕਾ ਮਾਰਿਆ, ਤੂੰ ਹਜੇ ਮਜ਼ਾਕ ਕਰੀ ਜਾਂਦਾ।
ਮੇਰਾ ਸਾਲ ਕਿਹੜਾ ਘੁਲਦਾ ਸੀਗਾ ਤੇ ਕੀ ਕਰਦਾ ਸੀ ਓਏ?
ਆ ਕੰਜਰ ਦੇ ਤਿੰਨ ਚਾਰ ਗਾਈਆਂ ਬੰਨ੍ਹ ਰੱਖੀਆਂ ਨੂੰ ਉੱਥੇ ਫੌੜੇ ਨਾਲ ਗੋਹੇ ਟਾਉਂਦੀ ਫਿਰਦੀ ਆ, ਪਟੌਰੇ ਸੀ ਲਾ ਕੇ ਪਿਆ ਅੰਦਰ।
ਮੈਂ ਕਿਹਾ ਵਗ ਜਾ ਮੇਰਾ ਸਾਲ ਗੜਿਆ, ਪਤੀਆਂ ਬੜੀ ਆ ਮੈਨੂੰ ਮੇਰੇ ਵਾਲੀ ਤੇਜ਼ ਆ ਓਏ, ਐਂ ਤਾਂ ਕੰਮ ਦੀ ਚੀਜ਼ ਐ। ਮੈਨੂੰ ਲੱਗਦਾ ਡਲੇ ਨੇ ਫੇਰ ਅੱਜ ਇਸੇ ਦੇ ਮਾਰੇ ਹੋਣਗੇ ਹਨਾ, ਜਿਹੜਾ ਭੂਤ ਭੂਤੀਆ ਕਰਦਾ ਫਿਰਦਾ। ਕੋਈ ਨਾ, ਚੱਲ ਆਪਾਂ 10,000 ਤਾਂ ਲਈਏ ਤੋਂ ਉਹਨੂੰ ਨੂੰਹ ਨੂੰ ਕਹਿ ਦਾਂਗੇ ਵੀ ਭਾਈ ਦੋ ਕੁ ਵਾਰੀ ਨਾ ਮਾਰੀ ਡਲੇ ਮੈਨੂੰ ਤਾਂ।